ਹਾਂਜੀ ਬਾਈ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਪੁਲਿਸ ਮੁਲਾਜ਼ਮ, ਇੱਕ ਸਿਵਲ ਵਰਦੀ 'ਚ ਹੈ, ਇੱਕ ਕਿਹਾ ਜਾ ਰਿਹਾ ਕਿ ਵਰਦੀ ਦੇ ਵਿੱਚ ਆ, ਉਹ ਕੁੱਟਮਾਰ ਕਰ ਰਿਹਾ ਤੁਹਾਡੇ ਨਾਲ, ਕੀ ਵਜ੍ਹਾ ਜੀ ਉਹ?
ਸਰ ਵਜ੍ਹਾ ਇਹ ਹੈ ਜੀ, ਮੈਂ ਇੱਥੇ ਆਪਣੇ ਸਾਡੀ ਸ਼ੋਪ ਹੈ ਬਟਾਲੇ ਮੱਲੀ ਮਾਰਕੀਟ 'ਚ।
ਜੀ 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 ਜੀ।
ਤੇ ਮੈਂ ਉੱਥੇ ਲਾਗੇ ਹੋਟਲ ਤੇ ਵਾਸ਼ਰੂਮ ਗਿਆ ਸੀ।
ਜੀ।
ਉੱਥੇ ਜਦੋਂ ਦੇਖਿਆ ਇਹ ਰਿਸੈਪਸ਼ਨ ਤੇ ਖੜੇ ਦੋ ਮੁਲਾਜ਼ਮ, ਇੱਕ ਵਰਦੀ ਪਾਈ ਸਬ ਇੰਸਪੈਕਟਰ ਸੀ, ਇੱਕ ਸਿਵਲ 'ਚ ਸੀ।
ਜੀ। ਜੀ।
ਮੈਨੂੰ ਥੋੜਾ ਡਾਊਟ ਜਿਹਾ ਲੱਗਾ ਕਿ ਬਾਹਰ ਕੋਈ ਸਰਕਾਰੀ ਗੱਡੀ ਵੀ ਨਹੀਂ ਖੜੀ, ਇੱਕ HR number ਕਾਰ ਖੜੀ, ਇੱਕ PB03 number ਕਾਰ ਖੜੀ ਹੈ ਤੇ ਨਾਲੇ ਬੰਦੇ ਆਪਾਂ ਕਦੀ ਇੱਧਰ ਵੇਖੇ ਵੀ ਨਹੀਂ ਹੈਗੇ।
ਜੀ। ਜੀ। ਜੀ।
ਉਸ ਭਾਵ ਤੇ ਮੈਨੂੰ ਥੋੜਾ ਜਿਹਾ ਡਾਊਟਫੁਲ ਲੱਗਾ ਕੋਈ ਵੀ ਮੈਂ ਥੋੜੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਕੁਝ ਪਹਿਲਾਂ ਜਵਾਬ ਨਹੀਂ ਦਿੱਤਾ। ਫਿਰ ਮੈਂ ਥੋੜਾ ਵੇਟ ਕੀਤਾ, ਰੁਕ ਗਿਆ, ਗੱਲਬਾਤ ਕਰਦਿਆਂ ਕਰਦਿਆਂ ਇਹਨਾਂ ਦੱਸਿਆ ਵੀ ਮੈਂ ਸਬ ਇੰਸਪੈਕਟਰ ਹਾਂ। ਮੈਂ ਕਿਹਾ ਭਾਜੀ ਉਹ ਤੇ ਜਿਹੜੇ ਲਾਗੇ ਖੜੇ ਆ ਉਹ ਤੇ ਨਜ਼ਰ ਆ ਹੀ ਰਹੇ ਆ ਕਿਉਂਕਿ ਉਹਨਾਂ ਯੂਨੀਫਾਰਮ ਪਾਈ ਹੋਈ ਆ, ਪਰ ਤੁਹਾਡਾ ਨਹੀਂ ਮੈਨੂੰ ਲੱਗ ਰਿਹਾ ਵੀ ਤੁਸੀਂ ਸਬ ਇੰਸਪੈਕਟਰ, ਚਲੋ ਹੋ ਵੀ ਸਕਦੇ ਹੋ, ਕੋਈ ਗੱਲ ਨਹੀਂ, ਤੇ ਆਪਾਂ ਇੱਥੇ ਖੜੇ ਆ, ਕਿਹਨੂੰ ਮਿਲਣਾ, ਕਿਉਂਕਿ ਉਸ ਟਾਈਮ ਮੌਕੇ ਤੇ ਰਿਸੈਪਸ਼ਨ ਤੇ ਨਹੀਂ ਸੀ ਕੋਈ।
ਜੀ। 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 ਹੂੰ।
ਮੇਰਾ ਇਹ ਵੀ ਚਲੋ ਆਏ ਨੇ ਤੇ ਕਿਸੇ ਨੂੰ ਆਵਾਜ਼ ਮਾਰਨਾ, ਕਿਉਂਕਿ ਅਸੀਂ ਲੋਕਲ ਲਾਗੇ ਰਹਿੰਦੇ ਆ।
ਜੀ।
ਤੇ ਇਸ ਗੱਲ ਤੋਂ ਕਰਦਿਆਂ ਕਰਦਿਆਂ ਕੋਈ ਥੋੜੀ ਬਹੁਤੀ ਤਕਰਾਰ ਹੋ ਗਈ ਇਸ ਗੱਲ ਤੋਂ।
ਜੀ।
ਤੇ ਇਹਨੇ ਦੂਸਰਾ ਜਿਹੜਾ ਸਿਵਲ ਤੇ ਸੀ, ਇਹਦੇ ਸਾਹਮਣੇ ਖੜਾ ਸੀ ਮੇਰੇ, ਉਹ ਦੂਸਰਾ ਬੈਕ ਸਾਈਡ ਤੇ ਸੀ।
ਜੀ।
ਉਹਨੇ ਕਿਹਾ ਵੀ ਇਹਨੂੰ ਬਾਹਰ ਲੈ ਕੇ ਆ, ਜ਼ਿਆਦਾ ਹੀ ਗੱਲਾਂ ਕਰਦਾ ਪਿਆ ਵਾ ਪੁੱਛ ਪੜਤਾਲ ਦੀਆਂ।
ਜੀ।
ਮੈਂ ਦੱਸਿਆ, ਮੈਂ ਕਿਹਾ ਮੈਂ ਪੱਤਰਕਾਰ ਆ, ਮੇਰੀ ਸ਼ੋਪ ਹੈ ਲਾਗੇ ਤੇ ਕੋਈ ਉਹੋ ਜਿਹੀ ਗੱਲ ਨੀ ਗੀ, ਆਪਣਾ ਹੱਕ ਬਣਦਾ ਕੋਈ ਪੁੱਛਣਾ ਤੇ ਕੋਈ ਵੱਡੀ ਗੱਲ ਨਹੀਂ।
ਜੀ। ਜੀ।
ਤੇ ਉਹਨੇ ਬਸ ਇਹਨੂੰ ਇਸ਼ਾਰਾ ਮਾਰਿਆ, ਕੋਈ ਪਤਾ ਨਹੀਂ ਮੈਨੂੰ ਉਹਨੇ ਮਗਰੋਂ ਧੱਕਾ ਮਾਰ ਕੇ ਤੇ ਬਾਹਰ ਲੈ ਆਂਦਾ ਰਿਸੈਪਸ਼ਨ ਤੋਂ। ਉਹਨਾਂ ਦਾ ਮਕਸਦ ਇਹ ਸੀ ਕਿ ਇੱਥੇ ਅੰਦਰ ਕੁੱਟਮਾਰ ਕਰਾਂਗੇ ਤੇ ਰਿਸੈਪਸ਼ਨ ਤੇ ਕੈਮਰਾ ਲੱਗਾ ਹੋਏਗਾ, ਬਾਹਰ ਪਾਰਕਿੰਗ 'ਚ ਖੜਾਂਗੇ ਤੇ ਕੀ ਪਤਾ ਲੱਗਾ ਕਿ ਨਹੀਂ ਲੱਗਾ।
ਜੀ।
ਬਸ ਜਦੋਂ ਇਹਨਾਂ ਮੈਨੂੰ ਧੱਕਾ ਕਾਲਰ ਤੋਂ ਫੜ ਕੇ ਲੈ ਕੇ ਗਏ ਨੇ ਬਾਹਰ, ਮੇਰੇ ਕੋਈ ਪਿੱਠ ਤੇ ਆ ਧੌਣ ਦੇ ਲਾਗੇ ਇਹਨਾਂ ਕੋਈ ਚੀਜ਼ ਮਾਰੀ, ਮੇਰੇ ਹਜੇ ਵੀ ਦਰਦ ਹੋ ਰਹੀ ਆ।
ਜੀ।
ਮੈਨੂੰ ਨਹੀਂ ਪਤਾ ਲੱਗਾ ਗਾਂਹ ਕੀ ਘਟਨਾ ਵਾਪਰੀ ਆ। ਮੈਨੂੰ ਉਦੋਂ ਪਤਾ ਲੱਗਾ ਵਾ ਜਦੋਂ ਮੈਂ ਸੀਸੀਟੀਵੀ ਕੈਮਰੇ ਦੀਆਂ ਫੋਟੋ ਦੇਖੀਆਂ ਤੇ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਮੈਨੂੰ ਉੱਥੇ ਪਾਣੀ ਵਿੱਚ ਸੁੱਟ ਕੇ ਅਣਮਨੁੱਖੀ ਤਸ਼ੱਦਦ ਮੇਰੇ ਤੇ ਕੀਤਾ ਵਾ, ਜਿੱਥੇ ਪਾਣੀ ਦੇ ਵਿੱਚ ਹੀ ਮੈਨੂੰ ਸੁੱਟ ਕੇ ਸਿਰ 'ਚ ਵੀ ਠੁੱਡ ਮਾਰਦੇ ਰਹੇ।
ਤੁਸੀਂ ਬੇਹੋਸ਼ ਹੋ ਗਏ ਸੀ ਫਿਰ ਉੱਥੇ?
ਮੈਂ ਬੇਹੋਸ਼ ਪਿਆ ਜੀ, ਕਾਫੀ ਦੇਰ ਤੱਕ ਬੇਹੋਸ਼ ਪਿਆ ਰਿਹਾ। ਸੀਸੀਟੀਵੀ ਕੈਮਰੇ ਦੀ ਫੋਟੋ ਵੀ ਕਾਫੀ ਦੇਰ ਤੱਕ ਦੀ ਹੈ।
ਕਾਫੀ ਦੇਰ। ਤੁਸੀਂ ਕੋਈ ਉਹਨਾਂ ਨਾਲ ਕੋਈ ਮਤਲਬ ਇੰਨੀ ਤਕਰਾਰ ਕਿਉਂ ਉਹਦੀ, ਕੋਈ ਤੁਸੀਂ ਕੋਈ ਗਾਲੀ ਗਲੋਚ ਹੋਇਆ ਸੀ ਤੁਹਾਡਾ ਆਪਸ 'ਚ ਕਿ ਕੀ ਹੋਇਆ?
ਹਾਂਜੀ। ਨਹੀਂ ਨਹੀਂ ਸਰ, ਗਾਲੀ ਗਲੋਚ ਕੋਈ ਨਹੀਂ ਹੋਇਆ ਜੀ, ਬਸ ਇਹ ਕੋਈ ਡਾਊਟਫੁਲ ਸੀ ਮੈਨੂੰ ਕਿਸੇ ਗੱਲ ਦਾ ਤੇ ਉਹਦੇ ਗੱਲ ਕਰਦਿਆਂ ਕਰਦਿਆਂ ਮੈਨੂੰ ਜਿੱਥੋਂ ਹੁਣ ਪਤਾ ਲੱਗਾ ਵੀ ਇਹਨਾਂ ਨੇ ਡਰਿੰਕ ਕੀਤੀ ਸੀ, ਇਹ ਕੋਈ ਨਾ ਕੋਈ ਮੇਰੇ ਤੇ ਵੀ ਐਲੀਗੇਸ਼ਨ ਲਾ ਰਿਹਾ ਜੀ ਇਹਨੇ ਕੀਤੀ ਸੀ।
ਜੀ।
ਫਿਰ ਇਹਨਾਂ ਨੇ ਸਾਡੇ ਇੱਥੇ ਮੇਰੇ ਵੱਲੋਂ ਇਹ ਐਲੀਗੇਸ਼ਨ ਲਾਇਆ ਵੀ ਕੋਈ ਲੇਡੀ ਸੀ ਤੇ ਇਹਨੇ ਕਿਹਾ ਵੀ ਤੁਹਾਡੀ ਵਾਈਫ ਆ ਤੇ ਜਾਂ ਤੁਸੀਂ ਕੋਈ ਹੋਰ ਲੈ ਕੇ ਆਏ ਹੋ, ਜਿਹੜਾ ਇਹਨਾਂ ਨੇ ਅਫਵਾਹ ਉਡਾਈ ਹੋਇਆ।
ਜੀ।
ਤੇ ਉਹਦੇ ਵਿੱਚ ਸਰ ਜੇ ਅਫਵਾਹ ਇਹਨਾਂ ਨੇ ਉਡਾਈ ਮੇਰੇ ਖਿਲਾਫ, ਮੈਨੂੰ ਇੱਕ ਦੋ ਪਰਸਨ ਨੇ ਨੀ ਗੱਲ ਕਹੀ ਕਿ ਤੁਸੀਂ ਇਹਨਾਂ ਨਾਲ ਇਹ ਗੱਲ ਕੀਤੀ ਆ। ਮੈਂ ਸਰ ਮੈਨੂੰ ਕੀ ਲੋੜ ਹੈ ਕਰਨ ਦੀ, ਪਰ ਜੇ ਆਪਾਂ ਕੀਤੀ ਵੀ ਨਹੀਂ, ਪਰ ਇੱਕ ਗੱਲ ਹੋਰ ਹੈ, ਇਹਨਾਂ ਨੇ ਜ਼ਿਕਰਯੋਗ ਬਣਦਾ, ਇਹਨਾਂ ਨੇ ਇੱਕ ਗੱਲ ਜਿਹੜੀ ਪੁਲਿਸ ਨੂੰ ਵੀ ਕਹੀ ਆ ਵੀ ਇਹਨੇ ਕਿਹਾ, ਇਹ ਨਹੀਂ ਗੱਲ ਕਹੀ ਵੀ ਉਹ ਸਾਡੀ ਵਾਈਫ ਆ।
ਜੀ। ਜੀ।
ਇਹ ਪਤਾ ਲੱਗ ਲਿਆ ਵੀ ਇਹ ਬਠਿੰਡਾ ਤੋਂ ਆਏ ਆ, ਬਠਿੰਡਾ ਤੋਂ ਆਏ, ਕਾਰਾਂ ਤੇ ਆਏ। ਕੀ ਇਹਨਾਂ ਦੀ ਵਾਈਫ ਨੇ ਬਠਿੰਡਾ ਤੋਂ ਐਕਟਿਵਾ ਤੇ ਆਉਣਾ ਸੀ?
ਜੀ।
ਜੇ ਉਹ ਜਦੋਂ ਮੈਨੂੰ ਬਾਹਰ ਹੋਟਲ ਤੋਂ ਲੈ ਕੇ ਜਾ ਰਹੇ, ਕੁੱਟਮਾਰ ਕਰਦੇ ਜਾ ਰਿਹਾ, ਉੱਥੋਂ ਦੋ ਲੇਡੀਜ਼ ਨੇ, ਕੌਣ ਹੈ ਕੌਣ ਨਹੀਂ, ਮੈਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਕਰ ਸਕਿਆ, ਨਾ ਮੈਨੂੰ ਪਤਾ ਕੌਣ ਹੈ, ਪਰ ਉਹ ਮੌਕੇ ਤੋਂ ਐਕਟਿਵਾ ਲੈ ਕੇ ਫਰਾਰ ਹੋਏ ਆ।
ਜੀ।
ਉਹ ਹੋਟਲ 'ਚ ਕੀ ਕਰਨ ਆਇਆ, ਕੀ ਨਹੀਂ ਆਇਆ, ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਠੀਕ ਹੈ।
ਪਰ ਲੇਕਿਨ ਇਹਨਾਂ ਨੇ ਕਿਹਾ ਵੀ ਸਾਡੀ ਵਾਈਫ ਹੈ। ਜੇ ਵਾਈਫ ਹੈ ਤੇ ਫਿਰ ਉਹਨਾਂ ਦਾ ਭੱਜਣ ਦਾ ਕੀ ਮਤਲਬ ਸੀ?
ਠੀਕ ਹੈ। ਅੱਛਾ, ਮਤਲਬ ਇਹ ਬਠਿੰਡਾ ਤੋਂ ਆਏ ਸੀਗੇ ਜਿਹੜੇ ਸਬ ਇੰਸਪੈਕਟਰ ਹੈ?
ਉਹ ਨਾ ਇਹ ਹਾਂਜੀ, ਬਠਿੰਡਾ ਤੋਂ ਆਏ ਸੀ। ਇਹ ਮੌਕੇ ਤੇ ਬਾਅਦ ਚ ਮੇਰੇ ਪਰਿਵਾਰਕ ਮੈਂਬਰਾਂ ਨੇ, ਕੋਈ ਨਜ਼ਦੀਕ ਜਿਹੜੇ ਖਲੋਤੇ ਸੀ, ਉਹਨਾਂ ਨੇ ਪੁਲਿਸ ਦੇ ਹਵਾਲੇ ਕੀਤਾ ਉਹਨਾਂ ਨੂੰ। ਕਾਫੀ ਦੇਰ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੌੜੀ ਤੇ ਖੜਾ ਸੀ, ਡਿੱਗ ਪਿਆ। ਇਹਨਾਂ ਨੇ ਗੁੰਮਰਾਹ ਉੱਥੇ ਲੋਕਾਂ ਨੂੰ ਕੀਤਾ। ਜਿਨ੍ਹਾਂ ਨੇ ਦੇਖਿਆ ਸੀ ਵੀ ਕੁੱਟਮਾਰ ਕੀਤੀ, ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਕੁੱਟਮਾਰ ਬਹੁਤ ਬੁਰੀ ਤਰ੍ਹਾਂ ਕੀਤੀ। ਉਨੀ ਦੇਰ ਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਜਾ ਕੇ ਫੈਲ ਗਈ ਉੱਥੇ। ਫਿਰ ਇਹਨਾਂ ਦਾ ਜਿਹੜਾ ਸੱਚ ਸਾਹਮਣੇ ਆ ਗਿਆ ਵੀ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ। ਫਿਰ ਇਹਨਾਂ ਨੇ ਸਾਰਾ ਉੱਥੇ ਪੁਲਿਸ ਜਿਹੜੀ ਇਹ ਸੱਦੀ ਸਿਵਲ ਲਾਈਨ ਥਾਣਾ ਬਟਾਲੇ ਦੀ, ਉਹ ਪੁਲਿਸ ਆਈ ਆ। ਉਹਨਾਂ ਨੇ ਫਿਰ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਸਿਵਲ ਲਾਈਨ ਥਾਣੇ ਹੀ ਉਦੋਂ ਹੀ ਵਾਰਦਾਤ ਵਾਲੇ ਦਿਨ ਲੈ ਗਏ ਸੀ।
ਹੁਣ ਇਹਨਾਂ ਦੀ ਅਰੈਸਟ ਪਾ ਲਈ ਹੈ ਜਾਂ ਨਹੀਂ, ਤੁਹਾਨੂੰ ਪਤਾ ਲੱਗਿਆ?
ਨਹੀਂ ਸਰ, ਅਰੈਸਟ ਮੈਨੂੰ ਨਹੀਂ ਹਜੇ ਤੱਕ ਕੋਈ ਪਤਾ ਲੱਗਾ, ਪਰ ਲੇਕਿਨ ਪਹਿਲੀ 1 ਅਗਸਤ ਦੀ ਹੈਗੀ ਆ ਵਾਰਦਾਤ ਤੇ ਸ਼ਾਮ ਦੀ, ਤੇ 2 ਅਗਸਤ ਨੂੰ ਤਕਰੀਬਨ 4-5 ਵਜੇ ਤੋਂ ਬਾਅਦ FIR ਦਰਜ ਹੋਈ ਆ, ਤੇ ਜਿਹੜੀ FIR 233 number ਹੈ ਥਾਣਾ ਸਿਵਲ ਲਾਈਨ ਦੇ ਵਿੱਚ। ਫਿਰ ਇਹ ਅਗਲੇ ਦਿਨ ਮੈਨੂੰ ਪਤਾ ਲੱਗਦਾ ਵਾ ਕਿ ਜਿਹੜੀ FIR ਦਰਜ ਹੋਈ ਆ, ਉਹ ਅਨਨੋਨ ਨੰਬਰ ਆਦਮੀਆਂ ਤੇ ਹੋਈ ਆ, ਅਣਪਛਾਤੇ ਵਿਅਕਤੀਆਂ ਤੇ ਕੀਤੀ ਗਈ ਆ। ਉਹ 'ਚ ਇਹ ਲਿਖਿਆ ਗਿਆ ਵੀ ਇੱਕ ਵਰਦੀਧਾਰੀ ਆ ਸਬ ਇੰਸਪੈਕਟਰ ਤੇ ਇੱਕ ਸਿਵਲ ਵਰਦੀ 'ਚ। ਫਿਰ ਮੈਂ ਫੋਨ ਕੀਤਾ, ਪੁੱਛਿਆ ਕਿ ਜਦੋਂ ਮੇਰੇ ਪਰਿਵਾਰਕ ਮੈਂਬਰਾਂ ਨੇ ਜਾਂ ਦੂਸਰੇ ਖੜੇ ਲੋਕਾਂ ਨੇ ਇਹਨਾਂ ਨੂੰ ਮੌਕੇ ਤੇ ਫੜਾਇਆ ਸੀ, ਤਾਂ ਅਸੀਂ ਤਾਂ ਆਇਡੈਂਟੀਫਿਕੇਸ਼ਨ ਇਹਦੀ ਆਲਰੇਡੀ ਕਰ ਲਈ ਆ, ID ਕਾਰਡ ਤੱਕ ਚੈੱਕ ਕਰ ਲਏ, ਆਧਾਰ ਕਾਰਡ ਤੱਕ ਚੈੱਕ ਕਰ ਲਏ, ਫਿਰ ਇਹਨਾਂ ਦਾ ਨਾਮ ਮੈਂਸ਼ਨ ਕਿਉਂ ਨਹੀਂ ਕੀਤੇ?
ਜੀ। ਜੀ।
ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਜੋ ਬਿਆਨ ਦਿੱਤਾ ਉਹਦੇ ਮੁਤਾਬਕ ਕਰਤੇ। ਮੈਂ ਜੋ ਤੇ ਮੈਨੂੰ ਪਤਾ ਸੀ ਉਸ ਟਾਈਮ, ਮੈਂ ਉਹ ਤੁਹਾਨੂੰ ਬਿਆਨ ਕਰਤਾ। ਉਸ ਤੋਂ ਅਗਲੀ ਕਾਰਵਾਈ ਤਾਂ ਮੈਨੂੰ ਨਹੀਂ ਸੀ ਪਤਾ ਵੀ ਬੰਦੇ ਕਿੱਥੋਂ ਦੇ ਕੌਣ ਨਹੀਂ। ਮੈਨੂੰ ਤੇ ਸੀਸੀਟੀਵੀ ਕੈਮਰੇ ਵਾਲੇ ਦੇਖ ਕੇ ਹੀ ਪਤਾ ਲੱਗਾ ਵੀ ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਮੇਰੀ ਕੀਤੀ ਸੀ। ਫਿਰ ਅਗਲੇ 5 ਤਰੀਕ ਨੂੰ ਜਾ ਕੇ ਇਹ ਬੰਦੇ, ਜਦੋਂ ਸਾਡਾ ਪ੍ਰੈਸ਼ਰ ਮੀਡੀਆ ਦਾ ਪੈਂਦਾ, ਪੱਤਰਕਾਰ ਸਾਥੀਆਂ ਦਾ ਪੈਂਦਾ, ਸਾਰਿਆਂ ਦਾ, ਵੀ ਧੱਕਾ ਕੀਤਾ ਗਿਆ, ਫਿਰ 5 ਤਰੀਕ ਨੂੰ ਇਹ ਬੰਦੇ ਨਾਮਜ਼ਦ ਕੀਤੇ ਜਾਂਦੇ ਵਿੱਚ FIR 'ਚ।
ਜੀ। ਅੱਛਾ, ਮਤਲਬ ਜਿਹੜੀ ਤੁਹਾਨੂੰ ਨਾਂ ਪਤਾ ਇਹਨਾਂ ਦੇ?
ਹਾਂਜੀ ਸਰ, ਨਾ ਮੈਨੂੰ ਫਿਲਹਾਲ ਪਤਾ, ਮੇਰੇ ਥੋੜਾ ਕਾਗਜ਼ ਸਾਈਡ ਤੇ ਪਿਆ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਜੀ।
ਜੀ ਜੀ ਜੀ। ਮਤਲਬ ਦੋਨੇ ਸਬ ਇੰਸਪੈਕਟਰ ਸੀ ਵੈਸੇ ਅਹੁਦੇ ਵਾਈਜ਼?
ਇਹ ਦੋਨੇ ਸਬ ਇੰਸਪੈਕਟਰ ਨੇ। ਇਹ ਆਪਣੇ ਜੀ ਇੱਥੇ ਆਉਂਦੇ ਨੇ PAP ਆਪਣਾ ਜਿਹੜੀ ਪੁਲਿਸ ਲਾਈਨ ਆ ਤੁਹਾਡੇ ਇੱਥੇ ਆਪਣਾ ਬਠਿੰਡਾ 'ਚ, ਬਠਿੰਡਾ ਦੇ ਵਿੱਚ ਨੇ ਤਾਇਨਾਤ ਨੇ ਜੀ।
ਜੀ। ਇੱਥੇ ਫਿਰ ਇਹ ਕਿਵੇਂ ਆਏ ਸੀ? ਕੋਈ ਡਿਊਟੀ ਦੌਰਾਨ ਆਏ ਸੀ?
ਇਹਦਾ ਸਰ ਕੁਛ ਨਹੀਂ ਇਸ ਚੀਜ਼ ਦਾ ਨਹੀਂ ਕੋਈ ਪਤਾ, ਪਰ ਜਿਹੜੀ ਸਾਡੀ ਲੋਕਲ ਪੁਲਿਸ ਆ ਉਹ ਇਹੋ ਕਹਿ ਰਹੀ ਹੈ ਜੀ ਵੀ ਇਹ ਸਿਟੀ ਥਾਣੇ ਵਿੱਚ ਡਿਊਟੀ ਇਹਨਾਂ ਦੀ ਲੱਗੀ ਹੋਈ ਸੀ, ਉਧਰ ਆਏ ਨੇ।
ਠੀਕ ਹੈ, ਮਤਲਬ ਤੁਹਾਨੂੰ ਤਾਂ ਜੇ ਇੱਕ ਵਾਰ ਦੇਖੀਏ, ਤੁਹਾਨੂੰ ਤਾਂ ਇੱਕ ਵਾਰ ਅਧਮਰਿਆ ਕਰਕੇ ਸੱਟ ਗਏ ਸੀ।
ਜੇ ਡਿਊਟੀ ਬਿਲਕੁਲ ਜੀ, ਅਧਮਰਿਆ ਕਹਿੰਦਾ ਆਪਣੇ ਨੂੰ ਤਾਂ ਪੂਰਾ ਇਹਨਾਂ ਨੇ ਮੈਨੂੰ ਮਾਰ ਕੇ ਸੁੱਟਤਾ ਸੀ। ਬਾਅਦ ਚ ਵਾਪਸ ਤੁਸੀਂ ਸੀਸੀਟੀਵੀ ਕੈਮਰੇ ਦੀ ਫੋਟੋ ਦੇਖਿਓ, ਇਹ ਦੁਬਾਰਾ ਫੇਰ ਆਏ ਨੇ ਵਾਪਸ, ਦੇਖ ਕੇ ਗਏ ਨੇ ਵੀ ਇਹ ਮਰ ਗਿਆ ਕਿ ਜਿੰਦਾ ਕਿ ਜਾਂ ਨਹੀਂ।
ਜੀ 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 ਜੀ।
ਹਾਂਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ, ਆਪਣਾ ਖਿਆਲ ਰੱਖਿਓ।
ਜੀ ਸਰ, ਇਹ ਸੁਰਜੀਤ ਕੁਮਾਰ ਹੈ ਜੀ ਨਾਮ ਦਾ।
ਠੀਕ ਹੈ ਜੀ।
ਹਾਂਜੀ, ਸੁਰਜੀਤ ਕੁਮਾਰ 540 ਪੀਏਪੀ, ਪੁੱਤਰ ਰਛਪਾਲ ਸਿੰਘ, ਵਾਸੀ ਮੁਲਤਾਨੀ ਰੋਡ, ਗੁਰੂ ਨਾਨਕ ਨਗਰ, ਬਠਿੰਡਾ।
ਤੇ ਦੂਜਾ ਜੀ? ਠੀਕ ਹੈ ਜੀ।
ਤੇ ਜਿਹੜਾ ਸਿਵਲ ਕੱਪੜਿਆਂ ਵਿੱਚ ਹੀ ਇਹ ਹੈਗਾ ਜੀ, ਇਹਦਾ ਨਾਮ ਐਸਆਈ ਮਨਦੀਪ ਸਿੰਘ, ਨੰਬਰ ਇਹਦਾ ਹੈਗਾ ਜੀ 528 ਪੀਏਪੀ, ਪੁੱਤਰ ਗੁਰਮੀਤ ਸਿੰਘ, ਵਾਸੀ ਹਾਊਸ ਫਰੈਂਡ ਕਲੋਨੀ, ਬਠਿੰਡਾ।
ਜੀ। ਜੀ ਜੀ ਜੀ।